ਸਾਡੇ ਚਾਰ ਗਲਵੱਡੀ ਬੜਨ ਨਦੀਪ ਕੌਰ ਨੂੰ ਤਲਾਸ਼ ਮਿਲੀ ਸੀ ਕਿ ਕੁਝ ਬੰਦੇ ਦੋ ਗੱਡੀਆਂ ਤੋਂ ਸਵਾਰ ਹੋ ਕੇ ਮੇਰਕੁੱਲਾ ਸਾਈਡ ਤੋਂ ਆ ਰਹੇ ਨੇ ਜਿਨ੍ਹਾਂ ਦੇ ਵਿੱਚ ਦੋ ਲੇਡੀਜ਼ ਨੇ ਔਰ ਪੰਜ ਜਿਹੜੇ ਏਜੰਟਸ ਨੇ ਉਹ ਗੱਡੀਆਂ 'ਚ ਸਵਾਰ ਹੋ ਕੇ ਆ ਰਹੇ ਨੇ ਉਹਨਾਂ ਕੋਲੇ ਕਾਫੀ ਮਾਤਰਾ ਦੇ ਵਿਜਿਆਲੀ ਕ੍ਰੈਂਸੀ ਹੈ ਜਿਨ੍ਹਾਂ ਨੂੰ ਨਾਕਾਬੰਦੀ ਕਰਕੇ ਜਦੋਂ ਤਲਾਸ਼ੀ ਲਈ ਗਈ ਤਾਂ ਉਹ ਗੱਡੀਆਂ ਦੇ ਵਿੱਚੋਂ ਜਾਲੀ ਕ੍ਰੈਂਸੀ ਬਰਾਮਦ ਹੋਈ ਹੈ ਔਰ ਜਿੱਦੀ ਗਿਣਤੀ ਕਰਨ ਪਰ ਇਹ 550 ਦੇ ਨੋਟ ਨੇ ਜਿਹੜੇ ਕਰਮਚੀ ਦੇ ਤੱਕ तकरीबन 9 ਲੱਖ ਰੁਪਿਆ ਇਹ ਜਿਹੜੀ ਰਕਮ ਪਾਈ ਗਈ ਹੈ ਸਾਰੇ ਨੋਟ 550 ਦੇ ਹੀ ਹਾਂਜੀ ਸਾਰੇ ਨੋਟ 550 ਦੇ ਨੇ ਬੈਕਗਰਾਉਂਡ ਕੀ ਹੈ ਜੀ ਇਹਨਾਂ ਦੀ ਜਿਹੜੇ ਇਹ ਬੈਕਗਰਾਉਂਡ ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਨੇ ਜਿਵੇਂ ਕਿ ਕੋਈ ਜਿਵੇਂ ਲੇਡੀਜ਼ ਹੈਗੀ ਹੈ ਖੰਨੇ ਤੋਂ ਬਿਲੋਂਗ ਕਰਦੀ ਹੈ ਇੱਕ ਬਰਨਾਲੇ ਤੋਂ ਬਿਲੋਂਗ ਕਰਦੀ ਹੈ ਇੱਕ ਗਦਾਈਏ ਤੋਂ ਬਿਲੋਂਗ ਕਰਦਾ ਹੈ ਮੁੰਡਾ ਸੰਗਰੂਰ ਦੇ ਹੈਗੇ ਨੇ ਬੰਦੇ ਵਿੱਚ ਲੁਧਿਆਣੇ ਦਾ ਹੈਗਾ ਇੱਕ ਔਰ ਵੱਖ-ਵੱਖ ਝਿਲਿਆਂ ਦੇ ਹੈਗੇ ਨੇ ਜਿਹੜਾ ਗਰੋਪ ਬਣਾਇਆ ਹੋਇਆ ਸੀਗਾ ਪਹਿਲਾਂ ਵੀ ਵਿੱਚ ਜਿਹੜੇ ਹੈਗੇ ਨੇ 4-5 ਬੰਦੇ ਜਿਹੜੇ ਹੈਗੇ ਨੇ ਉਹ ਕ੍ਰਿਮਨਲ ਮਾਈਂਡਡ ਨੇ ਉਹਨਾਂ ਤੇ ਪਹਿਲਾਂ ਵੀ 420 ਦੇ ਐਸਟਾਰਸ਼ਨ ਦੇ ਬਲੈਕਮੈਲਿੰਗ ਦੇ ਪਰਚੇ ਦਰਜ ਨੇ ਸਰ ਇਥੇ ਪ੍ਰੋਫੈਸ਼ਨ ਕਰਦੇ ਸੀ ਸਰ ਸਿਸਟਮ ਕੋਈ ਸਮਾਨ ਖਰੀਦਦੇ ਸੀ ਜਾਂ ਨੋਟ ਵੇਚਦੇ ਇਹਨਾਂ ਦਾ ਮੋਡਸ ਆਪਰੈਂਟੀ ਇਹ ਹੈ ਕਿ ਇਹ ਜਿਵੇਂ ਕੋਈ ਲੋਕ ਇਹਨਾਂ ਨੂੰ ਮਿਲ ਗਏ ਇੱਕ ਤਾਲਮੇਲ ਚ ਆ ਗਏ ਕਿਸੇ ਬੰਦੇ ਰਾਹੀਂ ਆ ਗਏ ਉਹਨਾਂ ਨੂੰ ਜਿਵੇਂ ਲੱਖ ਰੁਪਇਆ ਉਹਨਾਂ ਤੋਂ ਲੈ ਲਿਆ ਅਸਲੀ ਰੁਪਇਆ ਲੈ ਲਿਆ ਪਰ 5 ਲੱਖ ਰੁਪਇਆ ਝਾਲੀ ਦੇ ਦਿੱਤਾ ਇਹਦਾ ਲਾਲਜੀ ਲੋਕਲ ਵਾਲਾ ਧਾਰ ਪ੍ਰਦਾਨ ਕਰਦੇ ਸੀ ਤੇ ਬਾਕੀ ਖਰੀਦੋ ਵਿਰੋਕ ਦੇ ਵਿੱਚ ਵੀ ਜਿਹੜੀ ਹੈਗੀ ਇਹ ਕਰੰਸੀ ਵਰਤੀ ਜਾਂਦੀ ਚਾਲੀ ਕਰੰਸੀ ਇਹ ਕਿੱਥੇ ਬਣਾਉਂਦੇ ਜਾਲੀ ਕਰੰਸੀ ਇਹ ਬਣਾਉਂਦੇ ਸੀ ਕਿ ਜੀ ਇਹਦੇ ਬਾਰੇ ਹਲੇ ਅਸੀਂ ਪੁੱਛ ਕੇ ਚ ਕਰਨੀ ਹੈ ਰਿਮਾਨਡ ਲਵਾਂਗੇ ਇਹਨਾਂ ਦਾ ਅੱਜ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਾਂਗੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਾਸਰ ਪਾਸੋਂ ਰਿਮਾਨਡ ਹਾਸਲ ਕਰਾਂਗੇ ਕਿੱਥੇ ਬਣਾਉਂਦੇ ਸੀਗੇ ਇਹ ਕੀ ਇਹਨਾਂ ਦਾ ਆਪਰੇਟਰ ਹੈਗਾ ਔਰ ਕਿਹੜੇ ਕਿਹੜੇ ਬੰਦੇ ਹੋਰ ਨਾਲ ਇਨਵੋਲਵ ਨੇ ਕਿੱਥੋਂ ਕਿੱਥੋਂ ਇਹ ਲੈ ਕੇ ਆਉਂਦੇ ਸੀ ਕਿੱਥੇ ਕਿੱਥੇ ਅੱਗੇ ਇਹ ਸਪਲਾਈ ਕਰਦੇ ਸੀਗੇ ਇਹਨਾਂ ਦਾ ਤੇ ਕੀ ਮੇਨ ਫੀਲਿੰ ਸਾਰਿਸ ਕੱਤਾ ਸਾਰਿਸ ਕੱਤਾ ਮੈਂ ਤਾਂ ਸਾਰੀ ਨੀਜੀ ਗਰੋ ਜਿਹੜਾ ਹੈਗਾ ਇਹਨਾਂ ਦਾ ਕਾਫੀ ਪੁਰਾਣਾ ਗਰੂ ਹੈ ਸਾਰੇ ਤੇ ਬਕਦਮੇ ਦਰਜ ਨੇ ਕ੍ਰਿਮੀਨਲ ਮੰਡਟ ਬੰਦੇ ਨੇ ਔਰ ਸਾਰੀ ਅਪਰਾਧਿਕ ਕਿਛਕਣ ਵਾਲੇ ਬੰਦੇ ਹੈਗੇ ਨੇ ਦਾਦਾ ਕਿੰਨੇ ਕਿੰਨੇ ਸਾਲ ਤੋਂ ਕੰਮ ਕਰ ਰਹੇ ਨੇ ਇਹ ਫਿਲਹਾਲ ਅਸੀਂ ਪੁੱਛ ਕੇ ਚ ਕਰ ਰਹੇ ਹਾਂ ਤਫਤੀਸ਼ ਜਾਰੀ ਹੈ ਤਫਤੀਸ਼ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਕਿ ਕੀ ਕੀ ਬਰਾਬਰ ਹੋਇਆ ਸਭ ਪੂਰੇ ਕੇਸ ਵਿੱਚ ਕੀ ਕੀ ਬਰਾਬਰ ਹੋਇਆ ਇਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੀ ਜਾਲੀ ਕਰੰਸੀ ਜਿਹੜੀ ਹੈਗੀ ਆ ਉਹ 550 ਦੇ ਨੋਟ ਨੇ ਉਹ ਗਿਣਤੀ ਕਰਨ ਪਰ 9 ਲੱਖ ਰੁਪਇਆ ਪਾਇਆ ਗਿਆ ਉਹ ਬਰਾਮਦ ਹੋਇਆ। ਪਰ ਦੋ ਗੱਡੀਆਂ ਨੇ ਇੱਕ ਡੈਟਸਨ ਜੀਓ ਗੱਡੀ ਹੈਗੀ ਆ ਔਰ ਇੱਕ ਸਵਿਫਟ ਕਾਰ ਹੈਗੀ ਆ। ਤੇ ਇੱਕ ਹੈਗਾ ਲਾਇਸੈਂਸੀ ਵੈਪਨ ਇੱਕ ਬੰਦੇ ਦਾ ਦੋਸ਼ੀ ਦਾ। ਉਹ ਬਰਾਮਦ ਹੋਇਆ। ਸਰ ਕੋਈ ਮਸ਼ੀਨ ਵਗੈਰਾ ਕਿੱਥੋਂ ਹੀ ਬਰਾਮਦ ਨਹੀਂ ਸੀ ਕੋਈ ਇਸ ਤਰ੍ਹਾਂ ਦੀ ਬਰਾਮਦ ਨਹੀਂ। ਨਹੀਂ ਫਿਲਹਾਲ ਮਸ਼ੀਨ ਕੋਈ ਬਰਾਮਦ ਨਹੀਂ ਹੋਈ ਹੈਗੀ ਜੀ ਉਹਨਾਂ ਦਾ ਪੁੱਛਗਿੱਛ ਕਰ ਰਹੇ ਆ। ਉਥੇ ਤੱਕ ਵੀ ਅਸੀਂ ਪਹੁੰਚਾਂਗੇ। ਹੁਣ ਇਹ ਜਾਣਕਾਰੀ ਤੋਂ ਪਤਾ ਲੱਗਿਆ ਕਿ ਕਿੰਨੇ ਪੈਸੇ ਦੇ ਕੇ ਕਿੰਨੇ ਮੰਗਲ ਉਹ ਲੈਣੇ ਮੁਢਲੀ ਜਾਣਕਾਰੀ ਤਾਂ ਉਤਤਾ ਇਹੀ ਸਾਹਮਣੇ ਆਇਆ ਕਿ ਇਹ 5 ਲੱਖ ਰੁਪਏ ਜਿਹੜਾ ਹੈਗਾ ਜਾਲੀ ਕਰੰਸੀ ਕਿਸੇ ਬੰਦੇ ਨੂੰ ਲਾਲਚੀ ਬੰਦੇ ਨੂੰ ਦਿੱਤਾ ਤੇ ਉਹ ਤੋਂ 1 ਲੱਖ ਰੁਪਏ ਲੈ ਲਿਆ ਇਹਨਾਂ ਦਾ ਜਿਹੜਾ ਹੈਗਾ ਸਿਸਟਮ ਇਹਨਾਂ ਦਾ ਚੱਲਦਾ ਸੀਗਾ ਉਹ ਸਾਹਮਣੇ ਆਇਆ। ਜ਼ਿਲ੍ਹੇ ਤੋਂ ਬਾਹਰ ਅਪਰੇਟ ਕਰਦੇ ਸੀ ਕਿਉਂਕਿ ਜਦ ਤੱਕ ਇਹ ਪਤਾ ਲੱਗਿਆ ਕਿ ਜਿਹੜੇ ਇਹ ਕਰਦੇ ਨੇ ਆਪਣੇ ਸ਼ਹਿਰ ਤੋਂ ਨਹੀਂ ਕਰਦੇ ਬਾਹਰ ਕਰਦੇ। ਬਿਲਕੁਲ ਜੀ ਇਹ ਗੱਲ ਹੈਗੀ ਹੈ ਕਿ ਇਹ ਜਿੱਥੇ ਰਹਿਸ਼ੀ ਦੇ ਜਾਂ ਜਿੱਥੇ ਇਹਨਾਂ ਦਾ ਹੈਗਾ ਜਾਣ ਪਛਾਣ ਹੈਗੀਆ ਉੱਥੇ ਇਹੋ ਜਿਹਾ ਕੰਮ ਨਹੀਂ ਕਰਦੇ। ਇਹ ਤਾਂ ਜ਼ਿਲ੍ਹੇ ਤੋਂ ਬਾਹਰ ਜਾ ਸਟੇਟ ਤੋਂ ਬਾਹਰ ਅਦਰ ਸਟੇਟ ਦੇ ਵਿੱਚ ਜਿਹੜਾ ਹੈਗਾ ਦਾਨ ਪ੍ਰਦਾਨ ਕਰਦੇ ਇਹ ਜਿਹੜੇ ਰੂਪੀ ਨੇ ਆਪਸ ਚ ਇਹਨਾਂ ਦਾ ਕੋਈ ਸਬੰਧ ਨਹੀਂ ਹੈ ਆਪਸ ਦੇ ਵਿੱਚ ਇਹਨਾਂ ਦਾ ਇਹੀ ਸਬੰਧ ਹੈ ਵੀ ਇਹ ਪ੍ਰਾਣੇ ਮੁਕਦਮੇ ਦਰਜ ਨੇ ਇੱਕ ਦੂਜੇ ਨਾਲ ਦੇਲ ਦੇ ਵਿੱਚ ਮੁਲਾਕਾਤ ਹੋ ਗਈ ਜਾਂ ਇਦਾਂ ਹੀ ਕਰਾਇਮ ਕਰਦੇ ਇੱਕ ਦੂਜੇ ਨੂੰ ਮਿਲ ਗਏ ਇਹਨਾਂ ਦਾ ਇੱਕ ਲੈਕ ਬਣ ਗਿਆ ਇੱਕ ਇਹਨਾਂ ਦਾ ਗਰੂਪ ਬਣ ਗਿਆ ਤੇ ਵੈਪਨ ਹੈ ਜਿਹੜਾ ਰਵਾਲਵੜਾ ਪਿਸਤਲ ਹੈ ਜਾਂ ਕਿਹੜਾ ਵੀ ਇਹ ਪਿਸਤਲ ਹੈਗਾ 32 ਬੋਰ ਤੇ ਚਾਸਮੈਂਟ ਵਾਈਫ ਵੀ ਨਹੀਂ ਜਾਂ ਨਹੀਂ ਹਸਬੰਡ ਵਾਈਫ ਕੋਈ ਕੋਈ ਵੀ ਨਹੀਂ ਹੈਗਾ ਇਹ ਅਲੱਗ-ਅਲੱਗ ਹੈਗੇ ਨੇ ਕੀ ਕਰਦੇ ਨੇ ਮੁਕਦਮੇ ਕੀ ਕੀ ਹੈਗੇ ਅਸੀਂ ਇਹਦੇ ਵਿੱਚ 94 ਨੰਬਰ ਐਫਆਈਆਰ ਦਰਜ ਕੀਤੀ ਹੈ ਔਰ ਐਫਆਈਆਰ ਦਰਜ ਕਰਕੇ ਇਹਨਾਂ ਸੱਤਾਂ ਦੋਸ਼ੀਆਂ ਦੀ ਅਰੈਸਟ ਪਾ ਲਈ ਹੈ ਕਰੰਸੀ ਰਿਕਵਰ ਕਰ ਲਈ ਹੈ ਗੱਡੀਆਂ ਰਿਕਵਰ ਕਰ ਲੀਆਂ ਨੇ ਔਰ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਵਿਧਾਈ ਨੂੰ ਮੁਸ਼ਕਿਲ ਕੀਤੀ ਜਾਊਗੀ ਤੁਸੀਂ ਨਾਪੇ ਇਲਾਕੇ ਜੇ ਇਹਨਾਂ ਨੂੰ ਫੜਿਆ ਆਪਣੇ ਇਲਾਕੇ ਦਾ ਵੀ ਗੁਰੂਦਾ ਹੈਗਾ ਰੂਜੀ ਦਾ ਕੁੜੀ ਇਹਦੇ ਵਿੱਚ ਆਪਣੇ ਜੀ ਗਦਾਈਆ ਪਿੰਡ ਦਾ ਹੈਗਾ ਇੱਕ ਲੜਕਾ ਕੀ ਨਾਮ ਹੈ ਉਹਦਾ ਨਾਮ ਕਲਵਤ ਸਿੰਘ ਹੈ ਪਰ ਉਹਦਾ ਕੋਈ ਅਪਰਾਧਿਕ ਸ਼ੌਕੜ ਨਹੀਂ ਹੈਗਾ ਕੋਈ ਬੈਕਗ੍ਰਾਉਂਡ ਉਹਦਾ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਹੈਗਾ ਉਹ ਪਹਿਲੀ ਵਾਰ ਮਤਲਬ ਉਹਤੇ ਪਰਚਾ ਦਰਜ ਹੋਇਆ ਹੈ ਬਾਕੀ ਉਹ ਤੋਂ ਵੀ ਜਿਹੜੀ ਹੈਗੀ ਹੈ ਡਗਾਈ ਨਾਲ ਪੁੱਛਕਿਛ ਕਰਾਂਗੇ ਕਿ ਕਦੋਂ ਹੋਇਆ ਕਿਵੇਂ ਆਇਆ ਉਹ ਇਦਾਂ ਹੀ ਇਹਨਾਂ ਦੇ ਲਿੰਕ ਬਣਦੇ ਗਏ ਜੀ ਇੱਕ ਦੂਜੇ ਨਾਲ ਜਿਵੇਂ ਯਾਰਾਂ ਦੋਸਤਾਂ ਦੇ ਵਿੱਚ ਗੱਲ ਛਿੜੀ ਵੀ ਆਪਾਂ ਇਦਾਂ ਕੰਮ ਕਰਦੇ ਆਪਾਂ ਆਹ ਕੰਮ ਸ਼ੁਰੂ ਕਰੀਏ ਆਪਾਂ ਨੂੰ ਇਨਾ ਫਾਇਦਾ ਹੋ ਜੂਗਾ ਆਪਾਂ ਪੈਸਾ ਕਮਾ ਲਾਂਗੇ ਮਤਲਬ ਉਹ ਇਹਨਾਂ ਦਾ ਇੱਕ ਇੱਕ ਸਿਸਟਮ ਜਿਹਾ ਬਣ ਗਿਆ ਨਾਮ ਕਲੀਅਰ ਕਰ ਦੋ ਸਰ ਕਿਹਦੇ ਕਰਨੀ ਹੈ ਇਦੇ ਵਿੱਚ ਦੋ ਲੇਡੀਆਂ ਨੇ ਜੀ ਕਰਮਵੰਤਰ ਕੌਰ ਵਾਈਫ ਆਫ ਪਾਲ ਸਿੰਘ ਹੈਗੀ ਐ ਇਹ ਖੰਨੇ ਦੇ ਰਹਿਣ ਵਾਲੀ ਐ ਇਹਦੇ ਉੱਪਰ ਵੀ ਪਹਿਲਾਂ 420 ਦੇ ਮੁਕਦਮੇ ਦਰਜ ਨੇ ਔਰ ਸੈਕੰਡ ਕਰਮਜੀਤ ਕੌਰ ਹੈਗੀ ਐ ਵਾਈਫ ਆਫ ਭੋਲਾ ਸਿੰਘ ਇਹ ਇਹਨਾਂ ਦਾ ਬਰਨਾਲਾ ਹੈਗਾ ਇਹਦੇ ਤੇ 420 ਦੇ ਮੁਕਦਮੇ ਦਰਜ ਨੇ ਅਰਵੀਰ ਸਿੰਘ ਰਾਣਾ ਹੋ ਗਿਆ ਇਹ ਲੋਂਗੋਵਾਲ ਦਾ ਇਹਦੇ ਤੇ ਕਾਫੀ ਮੁਕਦਮੇ ਦਰਜ ਨੇ ਇੱਕ ਤੌਰਸ਼ਮ ਦੇ ਬਲੈਕਮੇਲਿੰਗ ਦੇ ਲਕੀ ਮੌਂਗਾ ਹੋ ਗਿਆ ਲੁਧਿਆਣੇ ਦਾ ਇਹਦੇ ਵੀ ਮਕਦਮੇ ਦਰਜ ਨੇ ਔਰ ਜੁਕੇਂਦਰ ਸਿੰਘ ਹੈਗਾ ਇਹ ਸੂਏ ਦਾ ਇਹ ਤੇ ਵੀ 420 ਦਾ ਮੁਕਦਮਾ ਦਰਜ ਹੈ ਭੁਪਿੰਦਰਪਾਲ ਸਿੰਘ ਹੈਗਾ ਧੂਰਾ ਪੂਰੀਚ ਪੈਂਦਾ ਇਹ ਔਰ ਕਲਵੰਤ ਸਿੰਘ ਹੈਗਾ ਗਦਈਏ ਦਾ ਇਹ ਬੰਦੇ ਦੋਨੋਂ ਨਵੇਂ ਸਿਗੇ ਇਹਨਾਂ ਦੇ ਪਹਿਲੀ ਵਾਰ ਮੁਕਦਮਾ ਦਰਜ ਹੋਇਆ ਹੈ